ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਰਮੇਸ਼ਰ ਦਾ ਪਵਿੱਤਰ ਕਲਾਮ ਆਪਣੇ ਭੈਣ ਭਰਾਵਾਂ ਦੇ ਲਈ ਲੈ ਕੇ ਆਇਆ ਤਾਂ ਕਿ ਅਸੀਂ ਪਰਮੇਸ਼ਰ ਦੇ ਕੋਲੋਂ ਬਹੁਤ ਸਾਰੀ ਆਸ਼ੀਸ਼ ਪਾਈਏ, ਬਰਕਤ ਪਾਈਏ। ਅੱਜ ਅਸੀਂ ਇਹ ਸੋਚਣਾ ਹੈ ਕਿ ਅਸੀਂ ਇਹਨਾਂ ਦੋਨਾਂ ਦੇ ਵਿੱਚੋਂ ਕੌਣ ਆ, ਧਰਮੀ ਆ ਕਿ ਦੁਸ਼ਟ ਆ। ਹਾਲੇਲੂਇਆ। ਨੰਬਰ ਧਰਮੀ ਆ ਕਿ ਦੁਸ਼ਟ ਆ। ਵਚਨ ਕਹਿੰਦਾ ਧੰਨ ਹੈ ਉਹ ਮਨੁੱਖ, ਧੰਨ ਹੈ ਉਹ ਇਨਸਾਨ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ। ਪਰਮੇਸ਼ਵਰ ਵੀ ਉਸ ਇਨਸਾਨ ਨੂੰ ਧੰਨ ਆਖਦਾ ਏ ਕਿ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ। ਦੁਸ਼ਟ ਉਹਨੂੰ ਕਹਿ ਦੇਣ ਆ ਚਲੀਏ ਕਤਲ ਕਰਕੇ ਆਈਏ, ਉਹ ਹੱਥ ਜੋੜਦੇ ਨਹੀਂ ਉਹ ਭਰਾ। ਆ ਆਪਾਂ ਕੁੜੀ ਛੇੜ ਕੇ ਆਈਏ, ਨਾ ਭਰਾ। ਆ ਅਸੀਂ ਨਸ਼ਾ ਵੇਚ ਕੇ ਆਈਏ, ਉਹ ਕਹੇ ਨਾ ਭਰਾ। ਧੰਨ ਹੈ ਉਹ ਮਨੁੱਖ, ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ।